ਦੱਸ ਦਈਏ ਕਿ ਇੱਥੇ ਪੀਜੀਆਈ ਦੇ ਐਡਵਾਂਸਡ ਕਾਰਡੀਅਕ ਸੈਂਟਰ ਨੇ ਹੁਣ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ। ਸੰਸਥਾ ਨੇ ਮੁੰਬਈ ਵਿੱਚ ਹੋਏ ਰਾਸ਼ਟਰੀ ਕਾਨਫਰੰਸ ਵਿੱਚ ਗੁੰਝਲਦਾਰ ਦਿਲ ਦੀ ਸਰਜਰੀ ਦਾ ਲਾਈਵ ਟੈਲੀਕਾਸਟ ਕੀਤਾ। ਇਹ ਪ੍ਰਕਿਰਿਆ ਪੀਜੀਆਈ ਦੀ ਅਤ ਆਧੁਨਿਕ ਕੈਥੇਟਰਾਈਜੇਸ਼ਨ ਲੈਬ ਤੋਂ ਦੇਸ਼ ਅਤੇ ਵਿਦੇਸ਼ ਦੇ ਹਜ਼ਾਰਾਂ ਮਾਹਿਰਾਂ ਤੱਕ ਸਿੱਧੇ ਪਹੁੰਚਾਈ ਗਈ। ਆਪਰੇਸ਼ਨ ਦਿਲ ਦੀ ਬਾਈਪਾਸ ਸਰਜਰੀ ਤੋਂ ਬਾਅਦ ਗੁੰਝਲਦਾਰ ਸਮੱਸਿਆ ਨਾਲ ਸੰਬੰਧਿਤ ਸੀ, ਜੋ ਕਿ ਪ੍ਰੋਫੈਸਰ ਡਾਕਟਰ ਰਾਜੇਸ਼ ਵਿਜੇਵਰਗੀਆ ਦੀ ਟੀਮ ਵੱਲੋਂ ਕੀਤਾ ਗਿਆ। ਮਰੀਜ਼ ਦਾ ਪਹਿਲਾਂ ਦੋ ਵਾਰ ਇਲਾਜ ਹੋ ਚੁੱਕਾ ਸੀ, ਪਰ ਦੁਬਾਰਾ ਛਾਤੀ ਵਿੱਚ ਦਰਦ ਦੀ ਸ਼ਿਕਾਇਤ ਹੋਣ ਤੇ ਜਾਂਚ ਕੀਤੀ ਗਈ ਤਾਂ ਜਿਸ ਵਿੱਚ ਪੁਰਾਣੇ ਸਟੰਟ ਤੇ ਹੋਰ ਨਾੜੀਆਂ ਦੀ ਬਲੋਕੇਜ ਦਾ ਪਤਾ ਲੱਗਿਆ। ਇਸ ਤੋਂ ਬਾਅਦ ਦਿਲ ਦੀਆਂ ਦੋ ਨਾੜੀਆਂ ਦਾ ਇਲਾਜ ਕੀਤਾ ਗਿਆ, ਜਿਸ ਲਈ ਇੰਟਰਾਵੈਸਕੂਲਰ ਅਲਟਰਾਸਾਊਂਡ ਤੇ ਆਪਟੀਕਲ ਕੋਹਰੈਂਸ ਟੋਮੋਗ੍ਰਾਫੀ ਵਰਗੀਆਂ ਤਕਨੀਕਾਂ ਦੀ ਵਰਤੋਂ ਕੀਤੀ ਗਈ। ਇਹ ਤਕਨੀਕ ਕੁਝ ਹਸਪਤਾਲਾਂ ਵਿੱਚ ਹੀ ਉਪਲਬਧ ਹੈ। ਤਾਂ ਡਾਕਟਰ ਵਿਜੇ ਵਰਗੀਆ ਨੇ ਕਿਹਾ ਹੈ ਕਿ ਅ, ਇਲਾਜ ਲਈ ਬਹੁਤ ਜ਼ਿਆਦਾ ਦੇਖਭਾਲ ਅਤੇ ਤਜਰਬੇ ਦੀ ਲੋੜ ਹੈ ਤੇ ਲਾਈਵ ਆਪਰੇਸ਼ਨ ਦੌਰਾਨ ਮਾਹਿਰਾਂ ਨੇ ਤਰੀਕਿਆਂ, ਦਵਾਈਆਂ ਅਤੇ ਰਣਨੀਤੀ ਤੇ ਚਰਚਾ ਕੀਤੀ, ਜਿਸ ਨਾਲ ਡਾਕਟਰਾਂ ਨੂੰ ਗੁੰਝਲਦਾਰ ਮਾਮਲਿਆਂ ਨਾਲ ਨਜਿੱਠਣ ਲਈ ਨਵੀਂ ਜਾਣਕਾਰੀ ਵੀ ਮਿਲੀ।